ਕਿ ਤੇ ਸਭਿਤਾ ਨਹੀਂ ਤੇ ਜਿਹਿਆ ਮਤਲਬ ਉਸ ਬਾਰੇ ਤਾਂ ਕਿਹਾ ਕਿ ਸੁਨੇਹਾ ਅਸਤੀ ਸਜਣ ਅਪਾਰ ਅਨੂਪ ਰਾਮਦਾਸ ਕੋਲ ਥੋੜਾ ਇੱਕ ਖਰਹਾ ਨਾਂ ਨ ਕਿਸਮ ਦਾ ਇਹ ਨਾਮ ਹੈ ਗਾਨਾ ਐਸੇ ਆਵਲ ਬਚੂ 400 ਦਾ 530 ਸਾਲ ਨਗਰ ਵਿੱਚ ਸੱਚਖੰਦ ਸਿੰਘ ਜੀ ਹਰਮਨ ਸਿੰਘ ਸਾਹਿਬ ਜੀ ਦੇ ਕਿ ਜੀਵੇਦੀ ਭਾਈ ਸਾਹਿਬ ਜੀ ਨੇ ਜੀ ਦਿੱਤਾ ਹੈ ਦਾਸ ਪਿਛਲੇ ਕਾਫੀ ਲੰਮੇ ਅਰਸੇ ਤੋਂ कौमी गुरुद्वारा प्रबंधक कीर्ति प्रबंध अधीन वक् बुरद्वारा साहबान जी इसलिए मैं समझता कि उन्नीस सौ अठासी तो मैं थोड़ी जी छोटी अवस्था तो ही गुरद्वारा साहब की शुरू कर दिता लेकिन उन्नीस सौ नड़िनवे तो बतौर मुलाजमत तौर पर श्री हरिमंदर साहब ना संबंधित गुरद्वारा साहब के बतौर की वजह सेवा रहे हैं ਸਾਤ ਸਤਿਗੁਰਾਂ ਜੀ ਮਨ ਬੁਸਾਇ ਜਿੱਥੇ ਕਲਪੁਰਾਂ ਦਾ ਸਾਥ ਹੈ ਜਿੱਦੀ ਬਖਸ਼ ਕਲਕਾ ਸੁਵਾਵਾ ਨਵਾ ਰਹੇ ਆ ਤੋ ਸਭੂ ਗੁਸਤੇ ਪਾਸਾ ਜੀਆ ਤਰਸ ਹੈ ਜੋ ਆਪਣੀ ਗੋਦ ਵਿੱਚ ਬਿਠਾ ਕੇ ਆਪਣੀ ਕੀਤਨ ਦੀ ਸੇਵਾ ਆਪ ਵਰਕਸ਼ ਕਰਦੇ ਨੇ ਤੋ ਅੱਜ ਸੰਧਿਆ ਵਲੇ ਦੇ ਸੋਧਨ ਦੀ ਹਾਜ਼ਰੀ ਦੁਆਰਾ ਕੀਤਨ ਦੁਆਰਾ ਫਾਜ਼ੀ ਦਵਾਈ ਹੈ ਉਸ ਤੋਂ ਪਹਿਲਾਂ ਸਵੇਰ 10 ਤੋਂ 11 ਕੀਤਨ ਦੀ ਚੌਕੀ ਕੀਤੀ ਹੈ ਹਾਜ਼ਰੀ ਦਵਾਈ ਹੈ ਤੋ ਜਿਸ ਤਰ੍ਹਾਂ ਅੱਜ 1 ਮਈ ਨੂੰ ਧਾਰਮਿਕ ਸੇਵਾ ਸ੍ਰੀ ਗੰਗਸਾ ਦੇ ਸੇਕ ਕੀਤੀ ਤੇ ਅੱਜ ਇੱਕ ਮਹੀਨੇ ਲੰਘ ਗਏ। ਤੋਂ ਮਜ਼ਦੂਰ ਦਿਨ ਹੈ ਕਿਉਂਕਿ ਜੇ ਅਸੀਂ ਪੁਰਾਣੀ ਇਤਿਹਾਸ ਦੀ ਗੱਲ ਕਰੀਏ ਤਾਂ ਇਹ ਜੋ ਅਮਰਤਸਰ ਦੀ ਧਰਤੀ ਹੈ ਅਮਰਤਸਰ ਸਿੱਖੀ ਦਾ ਘਰ ਇਹ ਪਾਵਨ ਬਚਨਾਂ ਅਨੁਸਾਰ ਇਹ ਚੌਥੇ ਪਾਤਸ਼ਾਹ ਨੇ ਉਸ ਸਮੇਂ 700 ਅਕਬਰੀ ਸੋਨੇ ਦੀਆਂ ਮੋਹਰਾਂ ਦੇ ਕੇ ਇਹ ਜਿੱਤ ਜਾਂਦੇ ਹਨ ਕਿ ਇਹ ਅੰਮ੍ਰਿਤਸਰ ਦੀ ਥਾਂ ਹੀ ਅਜਨਾਲੇ ਤੋਂ ਲੈ ਕੇ ਤਰੁਕਾਲ ਤੱਕ ਜਿਹੜੀ ਜਗ੍ਹਾ ਹੈ ਇਹ ਜ਼ਮੀਨ ਹੈ ਇਹ ਲੋਕ ਜਿਹੜੇ ਬਾਦਸ਼ਾਹ ਜੀ ਨੇ ਆਪ ਖਰੀਦੀ ਸੀ ਅੱਜ ਭਾਵੇਂ ਲੋਕਾਂ ਨੇ ਆਪਣੀ ਆਪਣੀ ਅਮਲਕੀ ਬਣਾ ਲਈ ਹੈ ਲੇਕਿਨ ਇਹ ਮੈਂ ਸਮਝਦਾ ਕਿ ਥਾ ਹੀ ਜਗ੍ਹਾ ਜਿਹੜੀ ਅੰਮ੍ਰਿਤਸਰ ਦੀ ਹੈ ਥਾ ਹੀ ਹਰਮੰਦਰ ਸਾਹਿਬ ਦੀ ਚਲੋ ਹੁਣ ਸਰਕਾਰੀ ਤੌਰ ਤੇ ਕਈ ਤਰ੍ਹਾਂ ਦੀਆਂ ਕਬਜ਼ੇ ਹੋ ਗਏ ਹਨ ਪਰ ਉਸ ਪਾਸੇ ਮੈਂ ਨਹੀਂ ਜਾਣਾ ਚਾਹੁੰਦਾ ਲੇਕਿਨ ਮੈਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਵਡਿਆਈ ਦੀ ਗੱਲ ਕਰਾਂ ਜਦੋਂ ਇਹ ਨਗਰ ਨੂੰ ਵਸਾਇਆ ਕਿਉਂਕਿ ਲਾਹੌਰ ਸ਼ਹਿਰ ਜਿਹੜਾ ਸੀ ਉਹ ਕਾਫੀ ਉੱਤੇ ਕਾਰੋਬਾਰੀ ਸ਼ਹਿਰ ਸੀ ਲੇਕਿਨ ਨਵੇਂ ਸਥਾਨ ਨੂੰ ਵਸਾਉਣਾ ਤੇ ਉੱਥੇ 52 ਜਾਤਾਂ ਦੇ ਲੋਕਾਂ ਨੂੰ ਲਿਆ ਕੇ ਗੁਲਾਮ ਰਾਜ ਪਾਸ਼ਾ ਨੇ ਵਸਾਇਆ ਔਰ ਔਰ ਇੱਥੇ ਅਲੱਗ-ਅਲੱਗ ਜਿਹੜੇ ਕਿਤੇ ਖੋਣ ਕੇ ਆਪ ਪਾਸ਼ਾ ਨੇ ਦਿੱਤੇ ਲੋਕਾਂ ਨੂੰ ਲੋਕਾਂ ਨੇ ਕਿਹਾ ਕਿ ਸਾਡਾ ਕਾਰੋਬਾਰ ਕਿੱਥੇ ਹੈ ਪਾਸ਼ਾ ਨੇ ਆਪ ਗੁਰੂ ਦੇ ਖਜ਼ਾਨੇ ਵਿੱਚੋਂ ਲੋਕਾਂ ਦੇ ਨੂੰ ਕਾਰੋਬਾਰ ਖੋਣ ਕੇ ਦਿੱਤੇ ਆ ਅੱਜ ਜਿਹੜੇ ਲੋਕਾਂ ਦੇ ਸ਼ਹਿਰ ਦੇ ਵਿੱਚ ਕਾਰੋਬਾਰ ਚੱਲਦੇ ਨੇ ਇਹ ਇਹਦੇ 12 ਦਰਵਾਜ਼ੇ ਨੇ ਤੇ 16 ਬਾਜ਼ਾਰ ਨੇ ਅੰਮ੍ਰਿਤਸਰ ਦੇ ਵਿੱਚ ਸ਼ਹਿਰ ਦੇ ਵਿੱਚ 12 ਦਰਵਾਜ਼ਿਆਂ ਦੇ ਅੰਦਰ ਅੰਦਰ ਜਿਹੜੇ 16 ਬਾਜ਼ਾਰ ਨੇ ਔਰ ਬਸਤੀਆਂ ਨੇ ਤੇ ਇਸ ਤੋਂ ਇਲਾਵਾ ਗੁਰਦੁਆਰਾ ਸਾਹਿਬ ਦੇ ਨਾਲ ਸੰਬੰਧਿਤ ਜਿਹੜੇ ਗੁਰਦੁਆਰਾ ਸਾਹਿਬ ਦੇ ਦੂਸਰੇ ਉਥੇ ਪਾਕਸਾ ਦਾ ਗੁਰੂ ਘਰ ਮਹਿਲ ਉਹ ਗੁਰੂ ਸਾਹਿਬ ਦਾ ਆਪਣਾ ਹੈ ਤੋਂ ਪਾਕਸਾ ਨੇ ਮੈਂ ਜਿਵੇਂ ਇੱਕ ਵਚਨ ਕੀਤਾ ਹੈ ਕਿ ਮਜ਼ਦੂਰ ਦਰਸਤੇ ਆਪਾਂ ਗੱਲ ਕਰ ਰਹੇ ਹਾਂ ਕਿ ਲੇਬਰ ਵਾਸਤੇ ਜਿੰਨੇ ਵੀ ਕਾਰੋਬਾਰੀਆਂ ਵਾਸਤੇ ਪਾਤਸ਼ਾਹ ਨੇ ਇਸ ਸਮਾਜਾ ਤੱਕ ਦੀ ਆਪ ਬਖਸ਼ਿਸ਼ਾਂ ਦਿੱਤੀਆਂ ਤੇ ਉਪਜੀਵਕਾ ਵਾਸਤੇ ਬਹੁਤ ਯੋਗ ਸਾਧਨ ਪਾਤਸ਼ਾਹ ਜੀ ਨੇ ਸਾਡੇ ਬਖਸ਼ਿਸ਼ ਕੀਤੇ ਨੇ ਜਿੰਨੇ ਵੀ ਕਾਰੋਬਾਰੀ ਨੇ ਉਹਨਾਂ ਨੂੰ ਇਸ ਦਲ ਦਾ ਕਦੀ ਵੀ ਭੁਲਾਉਣਾ ਨਹੀਂ ਚਾਹੀਦਾ ਚੇਤਾ ਕਿਉਂਕਿ ਇਹ ਬਹੁਤ ਵੱਡਾ ਸਤਿਗੁਰਾਂ ਨੇ ਉਤਕਾਰ ਕੀਤਾ ਹੈ ਤੇ ਜਿਹੜੇ ਇਥੋਂ ਦੇ ਕਾਰੋਬਾਰੀ ਲੋਕ ਨੇ ਉਹਨਾਂ ਤੱਕ ਹੀ ਸ਼ਾਇਦ ਇਹ ਜਿਹੜੀ ਜਾਣਕਾਰੀ ਉਹਨਾਂ ਦੇ ਗਿਆਨ ਵਿੱਚ ਨਹੀਂ ਹੈ ਸਾਨੂੰ ਇਹ ਉਹਨਾਂ ਦੇ ਗਿਆਨ ਤੱਕ ਜਿਹੜੀ ਆ ਜ਼ਰੂਰ ਪਹੁੰਚਾਉਣੀ ਚਾਹੀਦੀ ਹੈ ਕਿ ਜਿੰਨੇ ਵੀ ਇੱਥੋਂ ਦੇ ਪਰਿਵਾਰਬਾਰੀ ਲੋਕ ਨੇ ਉਹਨਾਂ ਦੇ ਕੇ ਸਤਿਗੁਰੂ ਸਿੱਤੇ ਪਾਤਸ਼ਾਹ ਜੀ ਦੀ ਬਖਸ਼ਿਸ਼ ਅੱਜੋ ਚੰਗੇ ਤਰ੍ਹਾਂ ਬਾੜਾ ਚਲਾ ਕੇ ਆਪਣੇ ਪਰਿਵਾਰਾਂ ਨੂੰ ਪਾਲ ਰਹੇ ਨੇ ਜਿਸ ਦਾ ਕਰਜੰਦੀ ਹੈ। ਸੋ ਪਾਤਸ਼ਾਹ ਜੀ ਦਾ ਬਹੁਤ ਅਰਸ ਹੈ ਇਹ ਗੁਰਾਂ ਦਾ ਪਾਤਸ਼ਾਹ ਆਪਣੀ ਮਿਹਰੀ ਕੋ ਬੰਦਰ ਕਰਕੇ ਕੀਰਤਨ ਦੀ ਸੇਵਾ ਆਪ ਲੰਗਰ ਨੇ ਮੇਰੇ ਨਾਲ ਪਾਤਸ਼ਾਹ ਸਾਹਿਬ ਕਰਕੇ ਸਭ ਦੀ ਬਹੁਤ ਅਕੀਰ ਕਪੜੇ ਦੀ ਸੇਵਾ ਕਰਦੇ ਨੇ। ਹੋ ਜੀ ਗੁਰੂ ਜੀ ਸੰਤੋਸ ਨਾ ਅੱਜ ਜੇ ਕੋਸਲਾ ਨਾਮ ਆਉਂਦੇ ਨੇ ਬਹੁਤ ਵਧੀਆ ਸਹਿਯੋਗ ਹੁੰਦੇ ਨੇ ਤੋਂ ਅੱਜ ਦੇ ਦਿਨ ਅਸੀਂ ਸੰਤਾਂ ਨੂੰ ਇਹੋ ਹੀ ਗੁਰੂ ਰਾਮਦਾਸ ਸਾਹਿਬ ਜੀ ਦੇ ਘਰ ਵੱਲੋਂ ਇੱਕ ਬੇਨਤੀ ਕਰਦੇ ਆ ਸੰਦੇਸ਼ ਹੈ ਕਿ ਕੱਟੋਂ ਕੱਟ ਜਿਹੜਾ ਹੈ ਗੁਰੂ ਰਾਮਦਾਸ ਸਾਹਿਬ ਜੀ ਦੀ ਜਿਹੜੀ ਵਸਤੂ ਹੈ ਨਦਰ ਹੈ ਉਹਨੂੰ ਮੰਨਦੇ ਹੋਏ ਗੁਰੂ ਰਾਮਦਾਸ ਸਾਹਿਬ ਜੀ ਦਾਤਿਆ ਵਗੇ ਆਵਣ ਸ਼ੋਅਰ ਸੁਨਾਣ ਕਰੀਏ ਗੁਰਦੁਆਰਾ ਸਾਛਾ ਜੀ ਰਾਕੇਹਾਂ ਦੀ ਬਲਕੇ ਆਪਣੇ ਦਸਵੰਦ ਵਿਕਤੀਨ ਖਾਲਸੇ ਦਾ ਵਾਹ ਅਰਪਣ ਕਰਕੇ ਸਾਛਾ ਜੀ ਦਾ ਕੋਟਾਂ ਕੋਟ ਤੋਂ ਆਜ ਸੁਕਰਾਣਾ ਕਰੀਏ ਕਿਉਂਕਿ ਜਿਹੜੀ ਵਿਸਾੰਧ ਦੀ ਪਰੰਪਰਾ ਹੈ ਉਹ ਲੋੜਵੰਦਾ ਦੀ ਜਾਣਦੀ ਹੈ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਸਾਰੇ ਧਾਰਮਿਕ ਸਮਾਜਿਕ ਆਰਥਿਕ ਔਰ ਵਿਦਿਆ ਦੇ ਪੱਖੋਂ ਬਹੁਤ ਸਾਰੇ ਵੱਡੇ ਕਾਰਜ ਕਰ ਰਹੀ ਹੈ ਕਿਉਂਕਿ ਜੋ ਵੀ ਸੰਗਤ ਦੀ ਇੱਥੇ ਕਨਫਰੰਸ بیٹھا ਚੜਦੀ ਜਾਂ ਗੁਰੂ ਦੇ ਗੋਲਕ ਦੇ ਚੋ ਉਹਦੇ ਵਿੱਚ ਉਹ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਚੱਲਦੇ ਨੇ ਆਰਥਿਕ ਤੌਰ ਤੇ ਬਹੁਤ ਸਾਰੇ ਉਹਨਾਂ ਨੂੰ ਵੀ ਕਾਰੋਬਾਰ ਮਿਲਿਆ ਜੇ ਆਪਾਂ ਲੇਬਰ ਦੀ ਗੱਲ ਕਰੀ ਤੇ ਲੇਬਰ ਜਿਹੜੀ ਕਾਮਕ ਬਹੁਤ ਸਾਰਾ ਮਜ਼ਦੂਰ ਜਿਹੜਾ ਉਹ ਕੰਮ ਕਰਦਾ ਸਮੁੱਚੇ ਪ੍ਰਬੰਧ ਵਿੱਚ ਸਾਰਾ ਕੁਝ ਉਹਨਾਂ ਦੇ ਨਾਲ ਚੱਲਦਾ ਹੈ ਜਿਹੜੇ ਇਹ ਗ੍ਰੰਥੀ ਗੋਲਕ ਵਿੱਚੋਂ ਬਹੁਤ ਸਾਰਾ ਜੋ ਹੈ ਖਰਾਨੇ ਦੇ ਵਿੱਚੋਂ ਬਹੁਤ ਸਾਰਿਆਂ ਦੀ ਜੀਵਿਕਾ ਚੱਲਦੀ ਹੈ ਵੱਡੇ ਵੱਡੇ ਵਿਦਿਅਕ ادارے ਚੱਲਦੇ ਨੇ ਬੱਚਿਆਂ ਨੂੰ ਚੰਗੀ ਵਿੱਦਿਆ ਦੇ ਰਾਹੀਂ ਚੰਗੇ ਭਵਿੱਖ ਵਾਸਤੇ ਜਿਹੜਾ ਵਾ ਨੌਲੀ ਗਤਾਰੂ ਬੰਦੇ ਕਿ ਮੀਤੀ ਕਮਿਸਾਹ ਦਾ ਰਜਿੰਦਰ ਸਿੰਘ ਯਰਵੋਕੇਟ ਹੋਰ ਉਹਨਾਂ ਦੇ ਨਾਲ ਸੁਖਜੀਤ ਸਿੰਘ ਦੀ ਸਹਿਯੋਗੀ ਸ਼ਹਿਬਾਜ਼ ਸਿੰਘ ਦੀ ਸਾਰੇ ਜਿਹੜੇ ਨੇ ਪ੍ਰਭਾਤ ਸਿੰਘ ਜੀ ਸਕੱਤਰ ਸਾਰੇ ਜਿਹੜੇ ਨਾਲ ਸਹਿਯੋਗੀ ਨੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕ ਅਧੀਨ ਸਤਕਾਰ ਅਤੀ ਜੋ ਸਤਕਾਰਯੋਗ ਸਿੰਘ ਸਾਹਿਬ ਜੀ ਔਰ ਅਰਦਾਸੀ ਸਿੰਘ ਚੌਲ ਬਰਦਾਰ ਜੀ ਕੇ ਕੀਰਤਨੀਏ ਸਤਿਗੁਰ ਸੱਚੇ ਪਾਤਸ਼ਾਹ ਸਾਰਿਆਂ ਦੇ ਚਰਨਾਂ ਵਿੱਚ ਅਸੀਂ ਨਮਸਕਾਰ ਕਰਦੇ ਹਾਂ ਕਿ ਇਹ ਬਹੁਤ ਸਤਕਾਰਯੋਗ ਸ਼ਖਸੀਤਾ ਨੇ ਇਹਨਾਂ ਦਾ ਸਤਕਾਰ ਵੀ ਅਸੀਂ ਕਰੀਏ ਕਿ ਬਹੁਤ ਸਾਰੀਆਂ ਮੈਂ ਮੀਡੀਆ 'ਚ ਦੇਖਦਾ ਹਾਂ ਕਿ ਸਿੰਘ ਸਾਹਿਬਾ ਰਾਜੀ ਸਿੰਘਾਂ ਦੇ ਪ੍ਰਤੀ ਕੋਝਮਾ ਕੋਝੜੇ ਨੇ ਉਹ ਸ਼ਬਦਾਂ ਨੂੰ ਰੱਖ ਦੇਣੀ ਸਿੰਘ ਸਾਹਿਬਾਂ ਦਾ ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਗੁਰੂ ਤੇਗ ਬਹਾਦਰ ਜੀ ਦਾ ਸਭ ਦਾ ਸਤਿਕਾਰ ਹੋਣਾ ਚਾਹੀਦਾ ਹੈ ਹਾਰੇ ਤੋਂ ਮੁਲਾਜ਼ਮ ਜੇ ਸੋਤੇ ਤੋਂ ਲੈ ਕੇ ਸੇਵਾਦਾਰ ਤੋਂ ਲੈ ਕੇ ਮੱਧਯੋਗ ਦੇ ਦਾਕ ਹੈ ਉਹਦਾ ਵੀ ਸਤਿਕਾਰ ਜਿਹੜਾ ਹੈ ਰੱਬ ਦਾ ਇੱਕ ਸਾਰੀ ਰੱਬ ਦੇ ਹੱਥਗਾਰ ਨੇ ਤੋਂ ਮੈਂ ਤੁਹਾਡੀ ਸਮੁੱਠੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ ਕਿ ਜੋ ਤੁਸੀਂ ਅੱਜ ਦੇ ਦਿਨ 1 ਮਈ ਦੇ ਬਰਥਡੇ ਵਾਲੇ ਦਿਨ ਆਪ ਜੀ ਨੇ ਗਾਸਿਆਂ ਨੂੰ ਵਿਚਾਰ ਕਰਨੀ ਜਿੰਨੀ ਕੀਤੀ ਉਹਨੂੰ ਲਗਾਇਆ ਤੇ ਦਾਸਿਆ ਬੰਦੋ ਦੁਆਰਾ ਤੋਂ ਆਪ ਸਭ ਦਾ ਬਹੁਤ ਬਹੁਤ ਤਹਿ ਦਿਲੋਂ ਵਾਦ ਸਤਿਗੁਰ ਸੱਚੇ ਪਾਤਸ਼ਾ ਸਭ ਨਾਲ ਦੇ ਪਰਿਵਾਰੀ ਸਭ ਨਾਲ ਦੇ ਪਰਿਵਾਰੀ ਚੰਗੀ ਬਲਾਵੋ ਸਿਸਕਰਨ ਇਹਦੀਆਂ ਦੇ ਕੇ ਦੁਆਰ ਕਰੀਏ ਜੀ ਵਾਹਿਗੁਰੂ ਇੱਕ ਪਾਈਸਾ ਜਿਹੜੇ ਪ੍ਰੋਫੈਸਰ ਬਹੁਤ ਡਿਗਰੀ ਉਹਨਾਂ ਨੇ ਆਸਾ ਕੀਤੀ ਹੁੰਦੀ ਹੈ ਜਿਹੜੀ ਪਹਿਲੀ ਪਾਤਸ਼ਾਹੀ ਮਹਾਰਾਜ ਜੀ ਉਹਨਾਂ ਦੇ ਨਾਲ ਹੀ ਜਿੱਤ ਤੁਸੀਂ ਹੁਣ ਕੀਤਾ ਸੀ ਇਹ ਤਾਂ ਪਲਾ ਹਰਮਨੀ ਹੋਲੇ ਜਿਹੜੀ ਮੁੰਨਾ ਦੇ ਰਾਗਾਂ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰਾਗ ਦੇ ਵਿੱਚ ਬਾਣੀ ਦਰਜ ਤੇ ਇਹ ਬਹੁਤ ਵਧੀਆ ਇੱਕ ਫਖਰ ਆ ਮਾਣ ਹੈ ਤੁਹਾਡੇ ਤੋਂ ਤੁਸੀਂ ਉਹ ਕੀਰਤਨ ਕਰਦੇ ਹੋ ਸਵੇਰ ਸ਼ਾਮ ਤੇ ਅਜੀ ਇਹਦੇ ਬਾਰੇ ਜਿਹੜਾ ਹੋਰ ਕੀ ਕੀ ਸੰਗਠਨ ਚਲਾ ਰਹੇ ਆ ਜਾਂ ਕਿਤੇ ਕਿਤੇ ਤੁਸੀਂ ਸਵਾਵਾਂ ਨਿਭਾ ਰਹੇ ਜੀ ਇਹਦੇ ਬਾਰੇ ਇਸ ਤਰ੍ਹਾਂ ਕੀ ਸਭ ਤੋਂ ਪਹਿਲਾਂ ਜਿਸ ਤਰ੍ਹਾਂ ਆਪ ਜੀ ਨੇ ਗੱਲ ਕਹੀ ਹੈ ਕਿ ਸੰਕਤੀ ਸਾਜਾਂ ਦੀ ਗੱਲ ਵੀ ਮੈਂ ਨਾਲ ਸਾਂਝੀ ਰੱਖਣਾ ਕਿ ਗੁਰੂ ਸਾਹਿਬ ਜੀ ਦੇ ਵੇਲੇ ਗੁਰੂ ਨਾਨਕ ਸਾਹਿਬ ਜੀ ਦੀ ਆਪਨੇ ਗੱਲ ਕੀਤੀ ਹੈ ਕਿ ਗੁਰੂ ਨਾਨਕ ਸਾਹਿਬ ਜੀ ਵੇਲੇ ਭਾਈ ਮਰਦਾਨਾ ਜੀ ਰਾਬ ਦੀ ਸੰਗਤ ਕਰਦੇ ਸੀ ਤੇ ਗੁਰਨਾਨ ਸਾਹਿਬ ਨੇ ਸਾਜ ਦੇ ਨਾਲ ਜਿਹੜਾ ਹੈ ਬਹੁਤ ਦੇਸ਼ਾਂ ਦੇਸ਼ਾਂ ਉੱਪਰਵਣ ਕਰਕੇ ਉਲੀ ਪੜਹੀ ਲੋਕਾਂ ਨੂੰ ਜਿਹੜਾ ਸੱਚ ਦਾ ਮਾਰਗ ਦਿਖਾਇਆ ਹੈ ਤਾਂ ਸਿੱਧੇ ਰਸਤੇ ਪਾਇਆ ਇਹ ਕੀਪਨ ਕਿ ਐਸਾ ਮਾਰਗ ਹੈ ਐਸਾ ਇੱਕ ਅਮੋਲਕ ਅਸੀਮੋਲਕ ਗ੍ਰੰਥ ਹੈ ਜਿਹਦੇ ਰਾਹੀਂ ਹਰੀਜੀ ਕੀਰਤੀ ਤੇ ਹੈ ਹੀ ਹੈ ਲੇਕਿਨ ਹਰੀਜੀ ਕੀਰਤੀ ਜਿਹੜਾਈ ਗੁਰੂ ਗ੍ਰੰਥ ਸਾਹਿਬ ਤੋਂ ਬਹੁਤ ਜ਼ਿਆਦਾ ਅਮੋਲਕ ਬਚਨ ਜਿਹੜੇ ਨੇ ਮੁਨੱਖ ਨੂੰ ਇੰਹਾ ਔਰ ਉਹਾ ਦੇ ਵਾਸਤੇ ਜਿਹੜਾ ਉਹ ਸੱਚ ਦਾ ਮਾਰਗ ਦਿਖਾਉਣ ਵਾਸਤੇ ਬਹੁਤ ਅਮੋਲਕ ਬਚਨ ਸਾਹਿਬਾ ਪਾਤਸ਼ਾਹ ਨੇ ਬਖਸ਼ਿਸ਼ ਕੀਤੇ ਨੇ ਇਹਦੇ ਵਿੱਚ ਛੇ ਗੁਰੂ ਸਾਹਿਬਾਨਾਂ ਦੀ ਬਾਣੀ ਆ 15 ਭਗਤਾਂ ਦੀ 11 ਪਤਾਂ ਦੀ ਚਾਰ ਪਤਾਂ ਦੀ ਬਾਣੀ ਹੈ ਔਰ ਇਹ ਜੋ ਸ਼ਕਤੀ ਮਹਾਪ੍ਰਸਾਦੀ ਬਾਣੀ ਜੋ ਹੈ ਇਹ ਸਭ ਸੰਜੀ ਹੈ ਕਿਉਂਕਿ ਕਿਸੇ ਇੱਕ ਵਿਸ਼ੇਸ਼ ਧਰਮ ਨੂੰ ਕਿਸੇ ਇੱਕ ਖਿੱਤੇ ਕਿਸੇ ਇੱਕ ਜਾਤ ਵਾਸਤੇ ਨਹੀਂ ਸਭ ਦੇ ਸਮਵਤ ਦੇ ਭਲੇ ਲਈ ਹੈ ਪਸਹੀਰ ਮੰਦਿਰ ਸਾਹਿਬ ਦੇ ਚਾਰ ਦਰਵਾਜ਼ੇ ਵੀ ਸਭ ਨਾਲ ਹੀ ਸੰਜੀ ਸਭ ਦੇ ਸੰਜੀ ਵਾਲ ਸਦਾਇਨ ਕੋ ਕਿਸੇ ਨਾਲ ਰਿਸ਼ੇ ਵਾਲੀ ਹੈ ਸ਼੍ਰੋਮਣੀ ਕਤਰ ਪ੍ਰਬੰਧਕ ਕਮੇਟੀ ਵੱਲੋਂ ਵੀ 33 ਸਾਜਾਂ ਦੀ ਦੁਬਾਰਾ ਤੋਂ ਜਿਹੜੀ ਕੋਨ ਸਭਜੀਤੀ ਕੀਤੀ ਜਾ ਰਹੀ ਹੈ ਵਿਸ਼ੇਸ਼ ਤੌਰ ਤੇ ਦਾਸ ਰਿਆ ਵੱਲੋਂ ਵੀ ਸ਼੍ਰੋਮਣੀ ਕਤਰ ਪ੍ਰਬੰਧਕ ਕਮੇਟੀ ਦੇ ਇਹਨਾਂ ਵਿਸ਼ੇਸ਼ ਸਹਿਯੋਗ ਸਦਕਾ ਦਾਸ 33 ਸਾਜਾਂ ਨਾਲ ਕੀ ਤੰਦੀ ਜੋ ਹੈ ਅ ਲੋਕ ਸੇਵਾ ਵਿੱਚ ਸੇਵਾ ਕਰ ਰਿਹਾ ਪਾਤਸ਼ਾਹੀ ਕਿਰਤਸੰਗਤ ਦਾ ਪਹਿਲਾ ਚਾਹੇ ਅਸੀਂ ਬਾਸ ਨੇ ਨੌਂਮੀ ਗੁਰਦਰਾ ਪ੍ਰਬੰਧ ਕਮੇਟੀ ਦੇ ਭਗਵਾਨ ਅਦੀਨ ਸੇਕ ਕਮਿਸ਼ਨਰੀ ਕਾਰਜ ਜੋ ਸਹੀਦ ਸੇਕ ਕਮਿਸ਼ਨਰੀ ਕਾਰਜ ਗੰਗਾ ਬੈਲਟਿੰਗ ਕੋਲ ਹੀ ਕਰ ਦਿੱਤੇ ਜੋ 1921 ਦੇ ਅ ਨੰਕਾਣਾ ਸਾਹਿਬ ਦੇ ਸਾਕੇ ਦੇ ਸਬੰਧ ਵਿੱਚ ਕਾਰਜ ਬਣਿਆ ਸੀ 1926-27 ਦੇ ਵਿੱਚ ਤੇ ਉਸ ਕਾਲ ਵਿੱਚ ਬਾਸ ਨੇ 3 ਸਾਲ ਦੀ ਉਤਿਆ ਲਈ ਹੈ ਬਾਅਦ ਵਿੱਚ ਬਾਸ ਨੇ ਡਬਲ ਐਮਏ ਐਮਫਿਲ ਹੋਣ ਜੋ ਹੈ ਐ ਜੇ ਪੀ ਐਚ ਡਾਕਟੋਰੇਟ ਦੀ ਡਿਗਰੀ ਪੀ ਐਚ ਡੀ ਵਾਸਤੇ ਦਾਸ ਖੋਜ ਕਾਰਜ ਕਰ ਰਿਹਾ ਹੈ ਉਸ ਤੋਂ ਇਲਾਵਾ ਵੀ ਜੋ ਪੀ ਐਸ ਪੀ ਦੇ ਵਿਸ਼ੇ ਤੋਂ ਇਲਾਵਾ ਵੀ ਦਾਸ ਜੋ ਹੈ ਖੋਜ ਕਾਰਜ ਦਿਵਾਰੀ ਦੇ ਵੱਖ-ਵੱਖ ਵਿਸ਼ਿਆਂ ਤੇ ਕਰ ਰਿਹਾ ਹੈ ਤੋਂ ਜੇਸ ਵਾਸਤੇ ਆਪ ਜੀ ਦੇ ਮਾਧਿਅਮ ਰਾਹੀਂ ਮੈਂ ਜੋ ਵੀ ਗਰਨਾਲਡ ਨਾਮ ਲੈਵਾ ਸੰਗਠਨ ਹੈ ਉਹਨਾਂ ਦੇ ਜਨਰ ਨਾਲ ਜਿਸ ਮੈਂ ਬੇਨਤੀ ਕਰਦਾ ਕਿ ਆਪ ਜੀ ਦਾਸ ਦੇ ਨਾਲ رابطہ قائم ਕਰਕੇ ਜੋ ਵੀ ਦਿਵਾਰੀ ਦੇ ਮਤਾਲਿਆਂ ਤੋਂ ਇਤਿਹਾਸ ਦੇ ਮਤਾਲਿਆਂ ਤੋਂ ਸਹਿਯੋਗ ਦਿਓ ਅਸੀਂ ਕਿਉਂਕਿ ਅ ਕੁਝ ਗ੍ਰੰਥਾ ਪੋਥੀਆਂ ਵਿੱਚ ਕੁਝ ਨਾ ਕੁਝ ਥੋੜਾ ਜਿਹਾ ਸੁਧਾਈ ਦੀ ਲੋੜ ਹੈ ਕੁਝ ਕਿਤਾਬਾਂ ਦੇ ਵਿੱਚ ਗਲਤ ਤਰੀਕੇ ਨਾਲ ਇਤਿਹਾਸ ਮੋੜਿਆ ਮੋੜਿਆ ਗਿਆ ਹੁਣ ਵੀ ਮੀਡੀਆ ਦੇ ਵਿੱਚ ਕੁਝ ਇਤਿਹਾਸ ਨੂੰ ਮੋੜਿਆ ਮੋੜਿਆ ਜਾਂਦਾ ਹੈ ਮੀਡੀਆ ਦੇ ਵਿੱਚ ਹੁਣ ਅੰਮ੍ਰਿਤਪਾਲ ਸਾਹਿਬ ਦਾ ਵੀ ਵਿਧਿਆਣਾ ਆ ਗਿਆ ਉਹਦੇ ਵਿੱਚ ਵੀ ਪਿੱਛੇ ਦੇ ਪਿਛਲੇ ਇੱਕ ਦੋ ਸਾਲਾਂ ਤੋਂ ਇੱਕ ਪੋਸਟ ਜਿਹੜੀ ਹੈ ਚੰਦੂ ਦੀ ਮਾਂ ਦੀ ਜਿਹੜੀ ਹੈ ਉਹ ਸਰਬਤ ਪ੍ਰੋਲ ਵਾਲੀ ਉਹ ਇਸ ਤਰ੍ਹਾਂ ਦੀ ਹੋਰ ਬਹੁਤ ਸਾਰੀਆਂ ਇਤਿਹਾਸ ਦੇ ਵਿੱਚ ਟਕਣਾਵਾਂ ਜਿਹੜੀਆਂ ਨੇ ਉਹ ਗਲਤ ਐਡ ਕੀਤੀਆਂ ਜਾ ਰਹੀਆਂ ਹੈ ਔਰ ਇਹਨਾਂ ਦੇ ਕਿ ਜਿਹੜੀ ਆ ਅਸੀਂ ਸੁਝੇਪ ਹੋਈਏ ਤੋਂ ਇੱਕ ਸਭ ਤੋਂ ਵੱਡੀ ਜਿਹੜੀ ਗੱਲ ਹੈ ਮੈਂ ਇਸ ਗੱਲ ਦੇ ਉੱਤੇ ਬਹੁਤ ਮਨ ਵਿੱਚ ਰੋਸ ਮਹਿਸੂਸ ਕਰਦਾ ਹੈ ਕਿ ਨਵੀਆਂ-ਨਵੀਆਂ ਟੈਕਨੋਲੋਜੀਆਂ ਦੀ ਰਾਈ ਗਲਤ ਜਿਹੜੀ ਪ੍ਰਚਾਰਤ ਹੋ ਰਹੀ ਹੈ AI ਜਿਹੜੀ ਹੈ ਗੁਰੂ ਸਾਹਿਬਾਂ ਦੀਆਂ ਪੁਰਾਣੀਆਂ ਤਸਵੀਰਾਂ ਫਲਾਂ ਤੋਂ ਮੰਨ ਕਲਪਤ ਨਹੀਂ ਇਹ ਕੋਲੇ ਗੁਰਨਾਨ ਦੇਵ ਸਾਹਿਬ ਦੀ ਗੱਲ ਕਰੀ ਤੇ ਉਹਨਾਂ ਦੀਆਂ ਤਸਵੀਰਾਂ 30-35 ਸਾਲਾਂ ਤੋਂ ਆਸੀਂ ਸਰੀਰ ਦੇ ਪਜਾਰੀ ਲੈ ਕੇ ਭਾਵੇਂ ਸਾਡੀਆਂ ਭਾਵਨਾਵਾਂ ਤਸਵੀਰ ਨੂੰ ਦੇਖ ਕੇ ਆਵਾਜ਼ ਨਹੀਂ ਮਖਦੇ ਆ لیکن میں ਇਹਦਾ ਤੁਹਾਡੇ ਇਸ ਵੀਡੀਓ ਤੇ ਰਾਈ ਸੰਝੀ ਕਰਨੀ ਚਾਹੁੰਦਾ ਕਿ اے ਆਈ ਜਾਂ ਹੋਰ ਗੁਰੂ ਸਾਹਿਬ ਦੇ ਨਾਲ ਇਸ ਤਾਂ ਦੀ ਜਿਹੜੀ ਛੇੜਛਾੜ ਆ ਉਹ ਜਿਹੜੀ ਆ ਉਹਦੇ ਤੇ ਸਰਕਾਰ ਸਾਹਿਬ ਦੀ ਅਸਮਾਨੀ ਫੀਲ ਕਰਦਾ ਹੈ ਹੋਰ ਜਿਹੜੀਆਂ ਨੁਮਾਇੰਦੇ ਕਿੱਥੇ ਬੰਦੇ ਆ ਨੇ ਉਹਨਾਂ ਨੂੰ ਬੇਨਤੀ ਕਰਦਾ ਹੈ ਕਿ ਗੁਰੂ ਸਾਹਿਬ ਜੀ ਦੇ ਸਤਿਕਾਰ ਨੂੰ ਮੁੱਖ ਰੱਖਦੇ ਹੋਏ ਗੁਰਬਾਣੀ ਔਰ ਗੁਰੂ ਸਾਹਿਬ ਦੇ ਸਤਿਕਾਰ ਨੂੰ ਮੁੱਖ ਰੱਖਦੇ ਹੋਏ ਅਸੀਂ ਇਹਨਾਂ ਚੀਜ਼ਾਂ ਦਾ ਥੋੜਾ ਜਿਹਾ ਸਕੇਪ ਹੋਈਏ ਇਹਨਾਂ ਜਿਹੜੇ ਕਿ ਸਰਕਾਰ ਚਾਵੇ ਤੇ ਮਿੰਟ ਚ ਲੱਭ ਸਰਕਾਰ ਕਿਹੜਾ ਆਨਸਰ ਜਿਹੜਾ ਹੈ ਪ੍ਰੈਸ ਕਿ ਮੀਡੀਆ ਦੇ ਰਹਿਣਗੇ ਇਸ ਜੀ ਉੱਪਰ ਸਾਹਤ ਕਰਦੇ ਹਾਂ ਖਾਲਸਾ ਜੀ ਇੱਕ ਬਚਨ ਵੀ ਜਿੰਨਾ ਵੀ ਅਕੈਡਮੀ ਆਪਣੀਆਂ ਗੁਰਬਾਣੀ ਚਾਹੇ ਕੀਰਤਨ ਸਿੱਖਰੇ ਬੱਚੇ ਉਹਨਾਂ ਦੇ ਵੱਲੋਂ ਕੋਈ ਇੱਕ ਮੈਸੇਜ ਬਹੁਤ ਸੋਨਾ ਗਾਉਂਦੇ ਆ ਔਰ ਬਹੁਤ ਸੋਣੀ ਗੁਰਬਾਣੀ ਗਾਉਂਦੇ ਆ ਔਰ ਕੀਰਤਨ ਵੀ ਬਹੁਤ ਸੋਨਾ ਗਾਉਂਦੇ ਇਹਨਾਂ ਦੇ ਬਾਰੇ ਕੀ ਮੈਸੇਜ ਦੇਣਾ ਚਾਹੁੰਗਾ ਦੇਖੋ ਜੀ ਸ਼੍ਰੋਮਣੀ ਗੁਰਦਵਾਰਾ ਗੁਰੰਦਕ ਕਮੇਟੀ ਵੱਲੋਂ ਵੀ ਸਭ ਤੋਂ ਪਹਿਲਾਂ ਮਿਸ਼ਨਰੀ ਕਾਲਜ ਚੱਲ ਰਹੇ ਨੇ ਕੁਝ ਅਕੈਡਮੀ ਕਾਲਜ ਜਿਹੜੇ ਨੇ ਉਹਨਾਂ ਦੇ ਚੇਚੇ ਤੌਰ ਤੇ ਪ੍ਰਬੰਧ ਕੀਤੇ ਗਏ ਨੇ ਜਿਹੜੇ ਅਕੈਡਮਿਕ ਲੈਵਲ ਤੇ ਪ੍ਰੈਕਟਿਕ ਆਫ ਦੀ ਕਾਲਜ ਹੈ ਜੀ ਦੀਆਂ ਖਾਸਾ ਦੁਆਰਾਂ ਵੀ ਕਰ ਰਹੀ ਹੈ ਗੋਮਨੀ ਪਟਾਵਾ ਬੰਦੇ ਕਿ ਨਵੀਂ ਵੀ ਕਰ ਰਹੀ ਹੈ ਹੋਰ ਜਿਹੜੀਆਂ ਪਰਸਨਲ ਤੌਰ ਤੇ ਕੁਝ ਜਿੱਤੇ ਹੋਰ ਦਿੱਤੇ ਬੰਦੀਆਂ ਅਕੈਡਮੀਆਂ ਚਲਾਦੀ ਉਹਦੇ ਵਿੱਚ ਗੁਰਮਤ ਦਾ ਪ੍ਰਚਾਰ ਹੋਰ ਸੰਗੀਤ ਦਾ ਪ੍ਰਚਾਰ ਪ੍ਰਸਾਰ ਹੋ ਰਿਹਾ ਹੈ ਇਹਦੇ ਵਿੱਚ ਹੁਣ ਜੋ ਕਿ ਸਮੇਂ ਵਿੱਚ ਬੱਚਿਆਂ ਦਾ ਜੋ ਰੁਝਾਨ ਹੈ ਗੁਰੂ ਸਾਹਿਬ ਦੇ ਪ੍ਰਾਤਨ ਸਾਜਣ ਵੱਲ ਬਹੁਤ ਵਧੀਆ ਚੁਕਾ ਹੋ ਰਿਹਾ ਹੈ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਕੋਟਾ ਅਨਕੋਸ਼ ਸ਼ੁਕਰਾਨਾ ਕਰਦੇ ਕਿ ਬੱਚੇ ਫਿਰ ਆਪਣੇ ਉਸ ਪ੍ਰਾਤਮਿਕ ਵਿਦਿਅਕ ਨਾਲ ਜੁੜ ਰਹੇ ਆ ਬੱਚੇ ਗੁਰਬਾਣੀ ਨਾਲ ਜੁੜ ਰਹੇ ਨੇ ਗੁਰ ਇਤਿਹਾਸ ਨਾਲ ਜੁੜ ਰਹੇ ਨੇ ਤੇ ਲੇਕਿਨ ਬੱਚਿਆਂ ਦਾ ਕੋਈ ਕਸੂਰ ਨਹੀਂ ਜੇ ਉਹਨਾਂ ਤੱਕ ਕੋਈ ਚੀਜ਼ ਗਲਤ ਪਹੁੰਚੇਗੀ ਤੇ ਉਸ ਦੀ ਜ਼ਿੰਮੇਵਾਰ ਅਸਲ ਹੋਵੇਗਾ ਇਸ ਕਰਕੇ ਉਹਨਾਂ ਦੇ ਤੱਕ ਜਿਹੜੀ ਵੀ ਚੀਜ਼ ਹੈ ਜਾਣਕਾਰੀ ਹੈ ਉਹ ਅੱਛੇ ਤੇ ਸਹੀ ਸ਼ਬਦਾਂ ਵਿੱਚ ਸਹੀ ਤਰੀਕੇ ਨਾਲ ਪਹੁੰਚਣੀ ਚਾਹੀਦੀ ਹੈ ਅਕੈਡਮੀਆ ਕੰਮ ਜੁੜੂ ਕਰਦੀਆਂ ਪਈਆਂ ਲੇਕਿਨ ਉਹਦੇ ਵਿੱਚ ਕਿੰਨੀ ਉਹਦੇ ਚ ਦੂਰ ਅੰਦੇਸ਼ ਨਾਲ ਗ੍ਰੀਤੀ ਨਾਲ ਕੰਮ ਕਰਦੀਆਂ ਪਈਆਂ ਹੈ ਇਹਦੀ ਬਸਤੇ ਵੀ ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਉਹ ਵੀ ਸੁਠੇ ਹੋਣ ਤੇ ਉਹਨਾਂ ਬੱਚਿਆਂ ਦੇ ਵਾਸਤੇ ਅਸੀਂ ਲੈ ਗੁਰੂ ਲਾਮਦਾਸ ਪਾਸ਼ਾ ਦੇ ਹਜ਼ੂਰੀ ਕੀਤਨੀਏ ਵੱਜੋਂ ਇਹੋ ਹੀ ਉਹਨਾਂ ਨੂੰ ਸੰਦੇਸ਼ ਦੇਣਾ ਚਾਹਾਂਗਾ ਕਿ ਉਹ ਗੁਰੂ ਲਾਮਦਾਸ ਪਾਸ਼ਾ ਦੇ ਘਰ ਵਿੱਚ ਆਣ ਕੇ ਇੱਥੇ ਚੌਂਕੜੀ ਲਗਾ ਕੇ ਕੀਰਤਨ ਸੁਣੇ ਕਿਉਂਕਿ ਇਹ ਮੇਰਾ ਨਿੱਜੀ ਅਨੁਭਵ ਹੈ ਤਾਂ ਨਿੱਜੀ ਬਰੀ ਪ੍ਰੈਕਟਿਸ ਵੀ ਹੈ ਤੇ 1900 ਕਰੀਬ 9990 ਦੀ ਗੱਲ ਹੈ 90 ਦੇ ਵਿੱਚ ਮੈਂ ਇੱਥੇ ਤਿੰਨ ਪੈਰੀ ਦੀ ਸੇਵਾ ਚ ਹੁੰਦਾ ਸੀ ਉਹ ਚੌਂਕੜਾ ਲਗਾ ਕੇ ਤੇ ਰਾਗੀ ਸਿੰਘਾਂ ਦੇ ਮਗਰ ਬੈਠ ਕੇ ਕੀਰਤਨ ਸੁਣਦੇ ਸੀ ਤੇ ਬਾਅਦ ਵਿੱਚ ਆ ਕੇ ਕਰਮਾ ਖੁੱਲੀ ਬਕਰਮਾਂ ਚ ਬੈ ਕੇ ਕੀਰਤਨ ਸੁਣਦੇ ਸੀ ਕੀਰਤਨ ਸੁਣ ਕੇ ਸਾਨੂੰ ਜੋ ਕੀਰਤਨ ਆਇਆ ਉਹਦੇ ਨਾਲ ਦੀ ਖੇੜ ਇਸ ਕਰਕੇ ਕੀਰਤਨ ਸੁਣਨਾ ਵੀ ਜ਼ਰੂਰੀ ਹੈ ਉਹਨਾਂ ਦੇ ਕੀਰਤਨੀਆਂ ਨੂੰ ਸੁਣੀਏ ਇਹ ਉਹਦੇ ਨਾਲ ਕੀ ਹੋਏਗਾ ਸਾਡੀ ਦੁਹਾਈ ਖਾਈ ਜਿਹੜੀ ਆ ਲਾ ਲਾਹਾ ਹੋਏਗਾ ਸਾਨੂੰ ਪ੍ਰਾਪਤ ਹੋਏਗਾ ਇੱਕ ਕਿਸਮ ਕੀਰਤਨ ਦੀ ਦਾਤ ਪ੍ਰਾਪਤ ਹੋਏਗੀ ਦੂਸਰਾ ਮਾਲਕ ਦੀ ਦਾਤ ਜਿਹੜੀ ਸਾਡੀ ਹਾਜ਼ਰੀ ਲਿਖੇ ਜਿਹੜਾ ਜਨਮ ਹੈ ਸਤਨਾਮ ਥੈਂਕ ਯੂ ਇਹ ਹੋਰ ਦੋ ਸਾਡੇ ਸਮਾਜ ਦੇ ਵਿੱਚ ਨੌਜਵਾਨ ਗਰਾਏ ਪੈ ਚੁੱਕੇ ਨੇ ਸਮਾਜ ਬਰਾਈਆਂ ਵਿੱਚ ਪੈ ਚੁੱਕੇ ਨੇ ਉਹ ਰਬ ਕੀ ਮੈਸੇਜ ਦੇਣਾ ਚਾਹੀਦਾ ਦੇਖੋ ਜੀ ਜਿਵੇਂ ਆ ਕਾਫੀ ਅਸੀਂ ਅੱਜ ਦੀ ਗੱਲ ਨਹੀਂ ਕਰਦੇ ਹੋਂਦਾਂ ਨੂੰ ਬਹੁਤ ਜ਼ਿਆਦਾ ਜਿਹੜਾ ਨੌਜਵਾਨ ਹੈ ਉਹ ਨਸ਼ਿਆਂ ਵੱਲ ਪਾਸੇ ਜਾ ਰਿਹਾ ਹੈ ਤੋਂ ਲਈ ਦੀ ਕਿਤਾ ਚਾਹੀ ਜੁਗ ਹੈ ਤੋਂ ਉਹ ਜ਼ਿਆਦਾ ਜਿਹੜਾ ਸਮਾਏ ਉਹ ਇਹ ਜਿਹੜਾ ਜੇ ਖਜ਼ੂਲ ਦੇ ਵਿੱਚ ਜਿਹੜਾ ਹੋਰ ਪਤਰਾ ਵਿੱਚ ਪਾ ਕੇ ਕੁੜਾਏ ਪਾ ਕੇ ਜਿਹੜਾ ਉਹਨੇ ਜ਼ਿੰਦਗੀ ਦੇ ಅಮੂਲਕ ਸਮੇਂ ਨੂੰ ਉਹ ਇੰਵੈਸਟ ਕਰ ਰਿਆ ਤੇ ਇੱਥੇ ਅਸੀਂ ਉਹ ਮੈਸੇਜ ਦੇਣਾ ਚਾਹਾਂਗੇ ਕਿ ਸਭ ਤੋਂ ਪਹਿਲਾਂ ਜੋ ਗੁਰਨਾਨਕ ਸਾਹਿਬ ਦਾ ਸਿਧਾਂਤ ਹੈ ਕਿਰਤ ਦਾ ਸਿਧਾਂਤ ਕਿਰਤ ਕਿਉਂਕਿ ਲੇਬਰ ਡੇ ਹੈ ਅੱਜ ਤਾਂ ਕਿਰਤ ਦਾ ਸਿਧਾਂਤ ਜਿਹੜਾ ਹੈ ਉਹ ਗੁਰਨਾਨਕ ਸਾਹਿਬ ਦਾ ਪਹਿਲਾਂ ਅਸੀਂ ਇਹਨੂੰ ਅਪਲਾਈਏ ਤੇ ਜਦੋਂ ਰੁਝੇਵਿਆਂ ਚੋਂ ਉਹ ਕੱਢੀ ਹੈ ਜ਼ਿੰਦਗੀ ਦੀ ਸਾਰਥਕਤਾ ਜਦੋਂ ਕੋਈ ਕਿਰਤ ਵਿੱਚ ਰੁੱਝਿਆ ਰਹੇਗਾ ਰੁਝੇਵਿਆਂ ਚ ਰੁੱਝੇਗਾ ਕਦੀ ਵੀ ਉਹ ਕਰਾਏ ਨਹੀਂ ਪਾਏਗਾ ਨਸ਼ਿਆਂ ਵਿੱਚ ਦਾ ਵਿੱਚ ਨਹੀਂ ਜਾਏਗਾ ਇਹ ਚੰਗੀ ਖਰਾਕ ਦੇ ਅਸੀਂ ਜਿਹੜੇ ਉਸ ਪਾਸੇ ਨੂੰ ਹੋਈਏ ਤੋ ਜਿੱਥੇ ਚੰਗੀ ਖੁਰਾਕ ਸਾਡੇ ਸਰੀਰ ਵਾਸਤੇ ਆਰਮਕ ਖੁਰਾਕ ਵਾਸਤੇ ਜਿਹੜੀ ਹੈ ਗੁਰਵਾਣੀ ਦਾ ਕੀਰਤਨ ਹੈ ਗੁਰ ਇਤਿਹਾਸ ਹੈ ਇਸ ਪਾਸੇ ਨੂੰ ਵੀ ਅਸੀਂ ਰੱਖ ਰਹੀਏ ਤੋ ਮੈਂ ਨੌਜਵਾਨ ਵੀਰਾਂ ਨੂੰ ਭੈਣਾਂ ਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਗੁਰੂ ਵਾਲੇ ਬਣਿਏ ਔਰ ਰਸ਼ੀਆਂ ਦਾ ਹੋਰ ਕਿਹੜੀਆਂ ਕ੍ਰਿਤੀਆਂ ਨੇ ਉਹਦਾ ਇਤਿਆਰ ਕਰਕੇ ਗੁਰੂ ਦੇ ਕੀਰਤਨ ਗੁਰੂ ਦੇ ਇਤਿਹਾਸ ਨਾਲ ਜੋੜੀਏ ਇਸ ਸ੍ਰੀ ਹਰਿਮੰਦਰ ਸਾਹਿਬ ਆ ਕੇ ਜਾਂ ਜਿੱਥੇ-ਜਿੱਥੇ ਵੀ ਉਹ ਹੈ ਜਿਵੇਂ ਉਹ ਆਪਣੇ ਇਲਾਕੇ ਦੇ ਗੁਰਦੁਆਰਾ ਸਾਹਿਬ ਜਾ ਕੇ ਉੱਥੇ ਸੇਵਾ ਕਰਨ ਗੁਰਗਰਾ ਸਾਹਿਬਾਂ ਕੀ ਬਾਣੀ ਪੜਨ ਤੇ ਵੱਡਿਆਂ ਦਾ ਸਤਿਕਾਰ ਕਰਨ ਇਹ ਜਿਹੜੀਆਂ ਚੀਜ਼ਾਂ ਨੇ ਹੁਣ ਘੱਟਦੀਆਂ ਜਾ ਰਹੀਆਂ ਨੇ ਤੇ ਵੱਡਿਆਂ ਦਾ ਅਸ਼ੀਰਵਾਦ ਲੈਣਾ ਚਾਹੀਦਾ ਹੈ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਤੇ ਤਾਂ ਹੀ ਜੋ ਹੈ ਕਿ ਬੱਚਾ ਫਿਰ ਪ੍ਰੈਤ ਚੁਰਾਈ ਪਾਸੇ ਨਹੀਂ ਜਾਏਗਾ ਕਿਉਂਕਿ ਵੱਡੇ ਜਿਹੜੇ ਨੇ ਹਮੇਸ਼ਾ ਬੱਚਿਆਂ ਨੂੰ ਸਹੀ ਮਾਰਗ ਦਿਖਾਉਂਦੇ ਨੇ ਤੇ ਗੁਰਬਾਣੀ ਜੇ ਸਾਨੂੰ ਸੱਚ ਦੇ ਮਾਰਗ ਦੀ ਜਿਹੜੀ ਆ ਉਹ ਤਗੀਬ ਕਰਦੀ ਹੈ ਸੱਚ ਦਾ ਮਾਰਗ ਹੁੰਦੀ ਹੈ ਸੱਚ ਦੇ ਮਾਰਗ ਵਿੱਚ ਬਹੁਤ ਸਾਰੇ ਸਦਾਚਾਰੀ ਗੁਣ ਦੇ ਕਰਮ ਨੇ ਉਹ ਸਾਰੀ ਕੁਰਬਾਨੀ ਵੀ ਸਾਨੂੰ ਮਿਲਦੇ ਨੇ ਇਸ ਕਰਕੇ ਸਾਨੂੰ ਕੁਰਬਾਨੀ ਗੁਰੂ ਵਾਲੇ ਹੋਣਾ ਚਾਹੀਦਾ ਹੈ ਤੋ ਇਹ ਜੋ ਮੈਂ ਨੌਜਵਾਨ ਵੀਰਾਂ ਤੋਂ ਅੱਜ ਜਿਹੜਾ ਮਾਈਕ ਹਰਸਾ ਮਾਈਕ ਹਰਸਾ ਮਾਈਕ ਹਰਸਾ ਜੋ ਸਾਡੇ ਸਮਾਜ ਦੇ ਵਿੱਚ ਨੌਜਵਾਨ ਗਰਾਏ ਪੈ ਚੁੱਕੇ ਨੇ ਸਮਾਜ ਬਰਾਈਆਂ ਵਿੱਚ ਪੈ ਚੁੱਕੇ ਨੇ ਬੁਰੇ ਬਦਕੀ ਮੈਸੇਜ ਦੇਣਾ ਚਾਹੀਦਾ ਦੇਖੋ ਜੀ ਜਿਵੇਂ ਕਾਫੀ ਅਸੀਂ ਅੱਜ ਦੀ ਗੱਲ ਨਹੀਂ ਕਰਦੇ ਹੋਣ ਦਾ ਬਹੁਤ ਜ਼ਿਆਦਾ ਜਿਹੜਾ ਨੌਜਵਾਨ ਉਹ ਨਸ਼ਿਆਂ ਵੱਲ ਪਾਸੇ ਜਾ ਰਹੇ ਆ ਤੋ ਜੀਡੀ ਦਾ ਚਾਹੀ ਜੁਗ ਹੈ ਤੋ ਉਹ ਜਿਆਦਾ ਜਿਹੜਾ ਸਮਾਂ ਉਹ ਇਹ ਜਿਹੜਾ ਕਿ ਫਸੂਲ ਦੇ ਵਿੱਚ ਜਿਹੜਾ ਹੋਰ ਸਤਰਾ ਵਿੱਚ ਪਾ ਕੇ ਪਰਾਇੇ ਪਾ ਕੇ ਜਿਹੜਾ ਆਪਣੀ ਜ਼ਿੰਦਗੀ ਦੇ ਅਮੋਲਕ ਸਮੇਂ ਨੂੰ ਇਨਵੈਸਟ ਕਰਦੇ ਆ ਤੇ ਇੱਥੇ ਅਸੀਂ ਉਹ ਮੈਸੇਜ ਦੇਣਾ ਚਾਹਾਂਗੇ ਕਿ ਸਭ ਤੋਂ ਪਹਿਲਾਂ ਜੋ ਗੁਰਨਾਨਕ ਸਾਹਿਬ ਦਾ ਸਿਧਾਂਤ ਹੈ ਕਿਰਤ ਦਾ ਸਿਧਾਂਤ ਕਿਰਤ ਕਿਉਂਕਿ ਲੇਬਰ ਡੇ ਹੈ ਅੱਜ ਤੋ ਕਿਰਤ ਦਾ ਸਿਧਾਂਤ ਜਿਹੜਾ ਹੈ ਉਹ ਗੁਰਨਾਨਕ ਸਾਹਿਬ ਦਾ ਪਹਿਲਾਂ ਅਸੀਂ ਇਹਨੂੰ ਪੜਾਈਏ ਤੇ ਜਦੋਂ ਰਿਸ਼ੀਆਂਵਿਆਂ ਚੋਂ ਉਹ ਤੱਕਦੀ ਹੈ ਜ਼ਿੰਦਗੀ ਦੀ ਸਾਰਥਕਤਾ ਜਦੋਂ ਕੋਈ ਕੀਰਤ ਵਿੱਚ ਰੁੱਝਿਆ ਰਹੇਗਾ ਜੀਵੇਂ ਇਹ ਰੁੱਝੇਗਾ ਕਦੀ ਵੀ ਉਹ ਕਰਾਇ ਨਹੀਂ ਪਏਗਾ ਨਸ਼ਿਆਂ ਵਿੱਚ ਦਾ ਵਿੱਚ ਨਹੀਂ ਜਾਏਗਾ ਇਹ ਚੰਗੀ ਖਰਾਕ ਦੇ ਅਸੀਂ ਜਿਹੜੇ ਉਸ ਪਾਸੇ ਨੂੰ ਹੋਈਏ ਤੇ ਜਿੱਥੇ ਚੰਗੀ ਖਰਾਕ ਸਾਡੇ ਸਰੀਰ ਵਾਸਤੇ ਉਹਦੇ ਆਰਮ ਖਰਾਕ ਵਾਸਤੇ ਜਿਹੜੀ ਹੈ ਗੁਰਬਾਣੀ ਦਾ ਕੀਰਤਨ ਹੈ ਗੁਰ ਇਤਿਹਾਸ ਹੈ ਇਸ ਪਾਸੇ ਨੂੰ ਜੇ ਤੁਸੀਂ ਰੱਖ ਰਿਏ ਤਾਂ ਮੈਂ ਨੌਜਵਾਨ ਵੀਰਾਂ ਨੂੰ ਭੈਣਾਂ ਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਗੁਰੂ ਵਾਲੇ ਬਣਿਏ ਔਰ ਨਸ਼ਿਆਂ ਦਾ ਹੋਰ ਜਿਗਿਆ ਰੀਤੀਆਂ ਨੇ ਉਹਦਾ ਇਤਿਆਜ਼ ਕਰਕੇ ਇਹ ਗੁਰੂ ਦੇ ਕੀਰਤਨ ਗੁਰੂ ਦੇ ਇਤਿਹਾਸ ਨਾਲ ਜੁੜੀਏ ਇਹ ਸਰੀਰ ਮੰਦਰ ਸਾਹਿਬ ਆ ਕੇ ਜਿੱਥੇ-ਜਿੱਥੇ ਵੀ ਉਹ ਹੈਗੇ ਨੇ ਉਹ ਆਪਣੇ ਇਲਾਕੇ ਦੇ ਗੁਰਦੁਆਰਾ ਸਾਹਿਬ ਜਾ ਕੇ ਉੱਥੇ ਸੇਵਾ ਕਰਨ ਗੁਰਦੁਆਰਾ ਸਾਹਿਬ ਜਾ ਕੇ ਬਾਣੀ ਪੜਨ ਤੇ ਉਹ ਵੱਡਿਆਂ ਦਾ ਸਤਿਕਾਰ ਕਰਨ ਇਹ ਜਿਹੜੀਆਂ ਚੀਜ਼ਾਂ ਨੇ ਹੁਣ ਕਰਦੇ ਜਾਓ ਤੇ ਵੱਡਿਆਂ ਦਾ ਅਸ਼ੀਰਵਾਦ ਲੈਣਾ ਚਾਹੀਦਾ ਹੈ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਤੇ ਤਾਂ ਹੀ ਜੋ ਹੈ ਕਿ ਬੱਚਾ ਫਿਰ ਪ੍ਰੈਤ ਚੁਰਾਈ ਪਾਸੇ ਨਹੀਂ ਜਾਏਗਾ ਕਿਉਂਕਿ ਵੱਡੇ ਜਿਹੜੇ ਨੇ ਹਮੇਸ਼ਾ ਬੱਚਿਆਂ ਨੂੰ ਸਹੀ ਮਾਰਗ ਦਿਖਾਉਂਦੇ ਨੇ ਤੇ ਗੁਰਬਾਣੀ ਤੇ ਸਾਨੂੰ ਸੱਚ ਦੇ ਮਾਰਗ ਦੀ ਜਿਹੜੀ ਆ ਉਹ ਤਰੀਕ ਕਰਦੀ ਹੈ ਸਾਚ ਦਾ ਮਾਰਗ ਹੁੰਦੀ ਹੈ ਸੱਚ ਦੇ ਮਾਰਗ ਵਿੱਚ ਬਹੁਤ ਸਾਰੇ ਸਦਾਚਾਰੀ ਗੁਣ ਦੇ ਕਰਮ ਨੇ ਉਹ ਸਾਰੀ ਕੁਰਬਾਨੀ ਵੀ ਸਾਨੂੰ ਮਿਲਦੇ ਨੇ ਇਸ ਕਰਕੇ ਸਾਨੂੰ ਕੁਰਬਾਨੀ ਗੁਰੂ ਵਾਲੇ ਹੋਣਾ ਚਾਹੀਦਾ ਹੈ ਤੋਂ ਇਹ ਜੋ ਮੈਂ ਨੌਜਵਾਨ ਵੀਰਾਂ ਤੋਂ ਅਰੋਸ਼ ਨਹੀਂ ਮੈਂ ਖਾਸਾ ਬਾਈ ਬੁਰਾ ਹੋਛਾ ਬਾਈ ਖਾਸਾ